ਸਿੱਖ ਰਾਜ ਦਾ ਆਖਰੀ ਕਿਲ੍ਹਾ ਢਹਿ ਗਿਆ। ਮੁਲਤਾਨ ਦਾ ਕਿਲ੍ਹਾ ਵੀ ਅੰਗਰੇਜ਼ਾਂ ਦੇ ਹੱਥਾਂ ਵਿੱਚ ਚਲਿਆ ਗਿਆ। ਇਸ ਦੇ ਬਾਰੇ ਜਾਣਕਾਰੀ ਹਾਸਲ ਕਰੀਏ। ਸਾਡਾ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਸਾਡੀਆਂ ਭੁੱਲਾਂ ਦਾ ਅਹਿਸਾਸ ਹੋ ਸਕੇ, ਆਪ ਜੀ ਦੇ ਨਾਲ ਸੇਵਾ ਦੇ ਵਿੱਚ ਵਧੀਆ ਹਿੱਸੇ ਪਾ ਸਕੀਏ। ਬੇਨਤੀਆਂ ਨੂੰ ਪ੍ਰਵਾਨ ਕਰਿਓ। ਆਓ ਇਤਿਹਾਸ ਦੀ ਬਾਬਤ ਜਾਣਕਾਰੀ ਹਾਸਲ ਕਰੀਏ, ਕਿਸ ਤਰੀਕੇ ਦੇ ਨਾਲ ਮੁਲਤਾਨ ਦਾ ਕਿਲ੍ਹਾ ਅੰਗਰੇਜ਼ਾਂ ਦੇ ਹੱਥਾਂ ਵਿੱਚ ਗਿਆ। ਉਹ ਗੁਰੂ ਸਵਾਰਿਓ, ਜਿਸ ਵੇਲੇ ਗਿਆਰਾਂ ਅਗਸਤ ਅਠਾਰਾਂ ਸੌ ਇਕਵੰਜਾ ਵਾਲੇ ਦਿਨ ਅੰਗਰੇਜ਼ਾਂ ਵੱਲੋਂ ਦਿੱਤੀ ਜਾਂਦੀ ਹੌਲੀ ਹੌਲੀ ਅਸਰ ਕਰਨ ਵਾਲੀ ਜ਼ਹਿਰ ਦੇ ਖਾਣ ਨਾਲ ਦੀਵਾਨ ਮੂਲ ਰਾਜ ਜਿਹੜਾ ਸੀ ਉਹ ਬਨਾਰਸ ਦੇ ਵਿੱਚ ਚੜ੍ਹਾਈ ਕਰ ਜਾਂਦਾ ਹੈ। ਅਠਾਰਾਂ ਸੌ ਚੁਤਾਲੀ ਸਤੰਬਰ ਮਹੀਨੇ ਵਿੱਚ ਦੀਵਾਨ ਮੂਲ ਰਾਜ ਨੂੰ ਉਸਦੇ ਪਿਤਾ ਸਾਵਨ ਮੱਲ ਚੋਪੜਾ ਦੀ ਮੌਤ ਤੋਂ ਬਾਅਦ ਮੁਲਤਾਨ ਦਾ ਗਵਰਨਰ ਥਾਪਿਆ ਜਾਂਦਾ ਹੈ। ਦੀਵਾਨ ਮੂਲ ਰਾਜ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਬਗਾਵਤ ਕਰਨ ਵਾਲੇ ਬਾਗੀਆਂ ਦੇ ਵਿੱਚੋਂ ਇੱਕ ਸੀ। ਇਹਦੇ ਪਿਤਾ ਸਾਵਨ ਮੱਲ ਚੋਪੜਾ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਦਾ ਗਵਰਨਰ ਥਾਪਿਆ। ਉਸਦੇ ਅਧਿਕਾਰ ਖੇਤਰ ਵਾਲੇ ਇਲਾਕੇ ਵਿੱਚ ਝੰਗ ਦਾ ਦੱਖਣੀ ਪੰਜਾਬ ਦਾ ਇਲਾਕਾ ਸ਼ਾਮਲ ਸੀ। ਬਰਤਾਨਵੀ ਸਾਮਰਾਜ ਨੇ ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਸਿੱਖ ਫੌਜ ਦੇ ਨਾਲ ਜਿਹੜੀਆਂ ਜੰਗਾਂ ਲੜੀਆਂ ਸਨ, ਉਹਨਾਂ ਵਿੱਚ ਸਿੱਖ ਬੜੀ ਬਹਾਦਰੀ ਨਾਲ ਲੜੇ ਸਨ। ਦੀਵਾਨ ਮੂਲ ਰਾਜ ਬ੍ਰਿਟਿਸ਼ ਦੇ ਖਿਲਾਫ ਆਖਰੀ ਸਿੱਖ ਜੰਗ ਵਿੱਚ ਸ਼ਾਮਲ ਸੀ। ਇਸ ਨੂੰ ਭਾਈ ਮਹਾਰਾਜ ਸਿੰਘ ਤੋਂ ਇਲਾਵਾ ਪੱਛਮੀ ਪੰਜਾਬ ਦੇ ਸਿੱਖ ਸਰਦਾਰਾਂ ਅਤੇ ਪੰਜਾਬੀ ਮੁਲਤਾਨੀਆਂ ਦਾ ਸਹਿਯੋਗ ਪ੍ਰਾਪਤ ਸੀ। ਬ੍ਰਿਟਿਸ਼ ਨੇ ਮੁਲਤਾਨ ਜਿੱਤਣ ਤੋਂ ਬਾਅਦ ਦੀਵਾਨ ਮੂਲ ਰਾਜ ਨੂੰ ਗ੍ਰਿਫਤਾਰ ਕਰਕੇ ਕੈਦ ਵਿੱਚ ਸੁੱਟ ਦਿੱਤਾ। ਬਾਅਦ ਵਿੱਚ ਬਨਾਰਸ ਲਾਗੇ ਇੱਕ ਜੇਲ੍ਹ ਵਿੱਚ ਉਸ ਦੀ ਮੌਤ ਹੋ ਗਈ। ਉੱਨਵੀਂ ਸਦੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਦੇ ਤਤਕਾਲੀਨ ਅਫਗਾਨ ਹਾਕਮ ਮੁਜ਼ੱਫਰ ਖਾਨ ਸਦੋਜਈ ਨੂੰ ਬੁਰੀ ਤਰ੍ਹਾਂ ਹਰਾਇਆ ਸੀ ਤੇ ਮੁਲਤਾਨ ਜਿੱਤ ਲਿਆ ਸੀ।
ਮੁਜ਼ੱਫਰ ਖਾਨ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦੀਵਾਨ ਸਾਵਣ ਮੱਲ ਚੋਪੜਾ ਨੂੰ ਮੁਲਤਾਨ ਦਾ ਗਵਰਨਰ ਥਾਪ ਦਿੱਤਾ। ਇੱਕ ਅਫਗਾਨ ਨੇ ਸਾਵਣ ਮੱਲ ਦੀ ਹੱਤਿਆ ਕਰ ਦਿੱਤੀ। ਉਸ ਦੀ ਮੌਤ ਤੋਂ ਬਾਅਦ ਉਹਦੇ ਵੱਡੇ ਪੁੱਤਰ ਮੂਲ ਰਾਜ ਨੂੰ ਮੁਲਤਾਨ ਦਾ ਗਵਰਨਰ ਬਣਾਇਆ। ਅਠਾਰਾਂ ਅਪ੍ਰੈਲ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਈਸਟ ਇੰਡੀਆ ਕੰਪਨੀ ਦੀ ਬੰਬਈ ਤੋਂ ਫੌਜ ਦਾ ਵੈਂਸ ਐਗਨਿਊ ਨਾਂ ਦਾ ਇੱਕ ਫੌਜੀ ਅਫਸਰ ਤੇ ਇੱਕ ਹੋਰ ਅਧਿਕਾਰੀ ਸਾਥੀ ਐਂਡਰਸਨ ਦੇ ਨਾਲ ਸਿੱਖਾਂ ਤੋਂ ਮੁਲਤਾਨ ਦਾ ਕਬਜ਼ਾ ਲੈਣ ਦੇ ਲਈ ਗੋਰਖਾ ਫੌਜ ਦੀ ਇੱਕ ਟੁਕੜੀ ਨੂੰ ਨਾਲ ਲੈ ਕੇ ਮੁਲਤਾਨ ਦੇ ਬਾਹਰ ਪੁੱਜੇ। ਅਗਲੇ ਦਿਨ ਭਾਵ ਉੱਨੀ ਅਪ੍ਰੈਲ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਮੂਲ ਰਾਜ ਨੇ ਇਹਨਾਂ ਬਰਤਾਨਵੀ ਅਧਿਕਾਰੀਆਂ ਨੂੰ ਮੁਲਤਾਨ ਸ਼ਹਿਰ ਦੀਆਂ ਚਾਬੀਆਂ ਪੇਸ਼ ਕਰਨੀਆਂ ਸਨ। ਜਦੋਂ ਇਹ ਦੋਵੇਂ ਗੋਰੇ ਅਧਿਕਾਰੀ ਘੋੜਿਆਂ ਤੇ ਸਵਾਰ ਹੋ ਕੇ ਮੁਲਤਾਨ ਦੇ ਕਿਲ੍ਹੇ ਦੇ ਬਾਹਰ ਪੁੱਜੇ ਤਾਂ ਮੂਲ ਰਾਜ ਦੀ ਫੌਜ ਦੇ ਇੱਕ ਸਿੱਖ ਸਿਪਾਹੀ ਸਰਦਾਰ ਕੋਧਰ ਸਿੰਘ ਮਜ਼੍ਹਬੀ ਨੇ ਵੈਂਸ ਐਗਨਿਊ ਉੱਤੇ ਸ਼੍ਰੀ ਸਾਹਿਬ ਨਾਲ ਹਮਲਾ ਕਰ ਦਿੱਤਾ। ਜਿਉਂ ਹੀ ਇੱਕ ਸਿੱਖ ਸਿਪਾਹੀ ਨੇ ਅੰਗਰੇਜ਼ ਅਫਸਰ ਵੈਂਸ ਐਗਨਿਊ ਉੱਤੇ ਹਮਲਾ ਕੀਤਾ, ਨਾਲ ਹੀ ਬਾਕੀ ਦੀ ਭੀੜ ਨੇ ਉਹਨਾਂ ਨੂੰ ਘੇਰ ਲਿਆ, ਸਮੂਹਕ ਹਮਲਾ ਕਰ ਦਿੱਤਾ। ਭੀੜ ਦੀ ਚਪੇਟ ਵਿੱਚ ਐਂਡਰਸਨ ਵੀ ਆ ਗਿਆ, ਜਿਸ ਵਿੱਚ ਇਹ ਦੋਨੇ ਅੰਗਰੇਜ਼ ਅਧਿਕਾਰੀ ਬੁਰੀ ਤਰ੍ਹਾਂ ਜ਼ਖਮੀ ਹੋਏ। ਇਸ ਗੱਲ ਨੂੰ ਲੈ ਕੇ ਗੋਰਿਆਂ ਦੇ ਵਿੱਚ ਗੁੱਸਾ ਪੂਰੇ ਜੋਬਨ ਤੇ ਆ ਗਿਆ। ਇਹ ਵੀ ਹੋ ਸਕਦਾ ਹੈ ਕਿ ਮੂਲ ਰਾਜ ਦਾ ਆਪਣੀ ਫੌਜ ਵੱਲੋਂ ਅੰਗਰੇਜ਼ ਅਧਿਕਾਰੀਆਂ ਦੇ ਖਿਲਾਫ ਹੋਈ ਸਾਜ਼ਿਸ਼ ਵਿੱਚ ਧਿਰ ਵਜੋਂ ਸ਼ਾਮਲ ਹੋਵੇ ਜਾਂ ਨਾ ਹੋਵੇ, ਇਹਦੀ ਬਾਬਤ ਪੂਰੀ ਡੂੰਘਿਆਈ ਦੀ ਖੋਜ ਦੀ ਲੋੜ ਹੈ। ਆਪਣੀ ਫੌਜ ਵੱਲੋਂ ਹੋਈ ਇਸ ਬਗਾਵਤ ਨੇ ਉਹ ਆਪਣੇ ਆਪ ਨੂੰ ਅਲੱਗ ਨਹੀਂ ਕਰ ਸਕਦਾ। ਇੰਜ ਜੇ ਇੱਕ ਪੱਖੋਂ ਥੋੜ੍ਹੀ ਨਜ਼ਰਸਾਨੀ ਕੀਤੀ ਜਾਏ, ਪਤਾ ਲੱਗਦਾ ਅਠਾਰਾਂ ਸੌ ਛਿਆਲੀ ਵਿੱਚ ਅੰਗਰੇਜ਼ਾਂ ਨੇ ਜਦੋਂ ਲਾਹੌਰ ਦਰਬਾਰ ਤੇ ਕਬਜ਼ਾ ਕੀਤਾ, ਮਿਸਰ ਲਾਲ ਸਿੰਘ ਨੂੰ ਪ੍ਰਧਾਨ ਮੰਤਰੀ ਥਾਪਿਆ ਗਿਆ। ਦਸੰਬਰ ਅਠਾਰਾਂ ਸੌ ਸੰਤਾਲੀ ਵਿੱਚ ਫਰਡਰਿਕ ਕਰੀ ਨੂੰ ਲਾਹੌਰ ਦਾ ਰੈਜ਼ੀਡੈਂਟ ਬਣਾ ਕੇ ਭੇਜਿਆ। ਫਰੈਡਰਿਕ ਨੇ ਕਾਹਨ ਸਿੰਘ ਮਾਨ ਨੂੰ ਮੁਲਤਾਨ ਦਾ ਸੂਬੇਦਾਰ ਬਣਾਤਾ। ਵੈਂਸ ਐਗਨਿਊ ਨੂੰ ਉਸ ਦਾ ਸਿਆਸੀ ਸਲਾਹਕਾਰ ਤੇ ਲੈਫਟੀਨੈਂਟ ਐਂਡਰਸਨ ਨੂੰ ਉਸ ਦਾ ਅਸਿਸਟੈਂਟ ਬਣਾਇਆ ਗਿਆ। ਉੱਨੀ ਅਪ੍ਰੈਲ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਕਾਹਨ ਸਿੰਘ ਮਾਨ ਮੁਲਤਾਨ ਪੁੱਜਾ। ਦੀਵਾਨ ਮੂਲ ਰਾਜ ਨੇ ਸੂਬੇਦਾਰ ਦੇ ਚਾਰਜ ਉਸ ਨੂੰ ਸੰਭਾਲ ਦਿੱਤਾ। ਜਦੋਂ ਚਾਰਜ ਲੈ ਕੇ ਕਾਹਨ ਸਿੰਘ ਮਾਨ ਅਤੇ ਦੋਵੇਂ ਅੰਗਰੇਜ਼ ਅਫਸਰ ਵੈਂਸ ਐਗਨਿਊ ਅਤੇ ਲੈਫਟੀਨੈਂਟ ਐਂਡਰਸਨ ਬਾਹਰ ਨਿਕਲ ਰਹੇ ਸਨ, ਇੱਕ ਸਿੱਖ ਫੌਜੀ ਅਫਸਰ ਗੋਦਰ ਸਿੰਘ ਮਜ਼੍ਹਬੀ ਨੇ ਐਂਡਰਸਨ ਅਤੇ ਐਗਨਿਊ ਤੇ ਹਮਲਾ ਕਰਤਾ, ਉਹਨਾਂ ਦੋਵਾਂ ਨੂੰ ਕਤਲ ਕਰ ਦਿੱਤਾ। ਜਦੋਂ ਇਹਨਾਂ ਅੰਗਰੇਜ਼ ਅਫਸਰਾਂ ਦੇ ਕਤਲ ਹੋਣ ਦੀ ਖਬਰ ਰੈਜ਼ੀਡੈਂਟ ਫਰੈਂਕ ਫਰੈਡਰਿਕ ਕਰੀ ਕੋਲ ਪਹੁੰਚੀ ਏ, ਉਸ ਨੇ ਹਰਬਰਟ ਐਡਵਰਡਜ਼ ਨੂੰ ਫਰਮਾਨ ਜਾਰੀ ਕੀਤਾ ਕਿ ਸਰਦਾਰ ਕਾਹਨ ਸਿੰਘ ਨੂੰ ਮੰਨਣ ਨੂੰ ਕਿਹਾ ਜਾਵੇ ਕਿ ਅਜੇ ਦੀਵਾਨ ਮੂਲ ਰਾਜ ਨੂੰ ਹੀ ਸੂਬੇਦਾਰ ਰਹਿਣ ਦਿੱਤਾ ਜਾਵੇ। ਬਾਅਦ ਵਿੱਚ ਅਠਾਰਾਂ ਸੌ ਅਠਤਾਲੀ ਦੇ ਮਈ ਮਹੀਨੇ ਵਿੱਚ ਰੈਜ਼ੀਡੈਂਟ ਨੇ ਐਡਵਰਡਜ਼ ਨੂੰ ਆਰਡਰ ਰਾਹੀਂ ਜਾਰੀ ਕੀਤਾ ਕਿ ਉਹ ਫੌਜ ਨਾਲ ਲੈ ਕੇ ਮੁਲਤਾਨ ਵੱਲ ਨੂੰ ਕੂਚ ਕਰ ਦੇਵੇ। ਇਹਨਾਂ ਸਾਰਿਆਂ ਹਾਲਾਤਾਂ ਦੇ ਮੱਦੇਨਜ਼ਰ ਭਾਈ ਮਹਾਰਾਜ ਸਿੰਘ ਨੌਰੰਗਾਬਾਦੀ ਆਪਣੀ ਫੌਜ ਦੇ ਨਾਲ ਮੁਲਤਾਨ ਪੁੱਜੇ। ਸਿੱਖ ਫੌਜਾਂ ਨੂੰ ਜਥੇਬੰਦ ਕਰਨ ਦਾ ਹੁਕਮ ਜਾਰੀ ਕੀਤਾ, ਅੰਗਰੇਜ਼ਾਂ ਨੂੰ ਇੱਥੋਂ ਦਾਖਲ ਹੋਣ ਤੋਂ ਰੋਕਿਆ ਜਾ ਸਕੇ। ਦੂਜੇ ਪਾਸੇ ਦੀਵਾਨ ਮੂਲ ਰਾਜ ਨੇ ਐਡਵਰਡਜ਼ ਦੇ ਅੱਗੇ ਅਮਨ ਦੇ ਮੱਦੇਨਜ਼ਰ ਸਮਝੌਤੇ ਦੀ ਪੇਸ਼ਕਸ਼ ਕੀਤੀ। ਐਡਵਰਡਜ਼ ਨੇ ਇਸ ਪੇਸ਼ਕਸ਼ ਸਿਰੇ ਤੋਂ ਠੁਕਰਾਉਂਦੇ ਹੋਏ ਮੁਲਤਾਨ ਤੇ ਹਮਲਾ ਕਰਤਾ। ਅਠਾਰਾਂ ਜੂਨ ਅਠਾਰਾਂ ਸੌ ਅਠਤਾਲੀ ਵਿੱਚ ਗਹਿ ਗੱਚ ਜੰਗ ਹੋਈ, ਜਿਸ ਵਿੱਚ ਦੀਵਾਨ ਮੂਲ ਰਾਜ ਚੰਦ ਹਾਰ ਗਿਆ ਔਰ ਉਸ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਤੇ ਐਡਵਰਡਜ਼ ਨੂੰ ਜਿੱਤ ਹੋਈ। ਇਸ ਦੇ ਨਾਲ ਹੀ ਦੀਵਾਨ ਮੂਲ ਰਾਜ ਤੇ ਮਰਨ ਦੀ ਅਫਵਾਹ ਫੈਲ ਗਈ। ਅਸਲ ਵਿੱਚ ਉਸਨੇ ਆਪਣੀ ਹਾਰ ਨੂੰ ਇਤਨੀ ਗੰਭੀਰਤਾ ਦੇ ਨਾਲ ਲਿਆ, ਉਸਨੇ ਆਪਣੇ ਆਪ ਨੂੰ ਲਾਹੌਰ ਦੇ ਕਿਲ੍ਹੇ ਵਿੱਚ ਬੰਦ ਕਰ ਲਿਆ। ਅੰਗਰੇਜ਼ਾਂ ਨੂੰ ਜਦੋਂ ਉਸ ਦੇ ਕਿਲ੍ਹੇ ਦੇ ਵਿੱਚ ਬੰਦ ਹੋਣ ਦਾ ਪਤਾ ਲੱਗਾ, ਅੰਗਰੇਜ਼ ਫੌਜਾਂ ਨੇ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰ ਲਿਆ। ਘੇਰਾ ਲਗਾਤਾਰ ਅਠਾਈ ਦਿਨ ਜਾਰੀ ਰਿਹਾ। ਦੀਵਾਨ ਮੂਲ ਰਾਜ ਨੂੰ ਇਸ ਗੱਲ ਦਾ ਭਰੋਸਾ ਸੀ, ਇਸ ਗੱਲ ਦੀ ਆਸ ਵੀ ਰੱਖੀ ਬੈਠਾ ਸੀ ਕਿ ਕਾਬਲ ਤੋਂ ਉਸ ਦੀ ਮਦਦ ਲਈ ਦੋਸਤ ਮੁਹੰਮਦ ਖਾਨ ਜ਼ਰੂਰ ਪਹੁੰਚੇਗਾ। ਪਰ ਉਸ ਦੀ ਆਸ ਉਸ ਵਕਤ ਧਰੀ ਦੀ ਧਰੀ ਰਹਿ ਗਈ, ਜਦੋਂ ਨਾ ਤਾਂ ਕਾਬਲ ਤੋਂ ਅਤੇ ਨਾ ਅਟਾਰੀ ਵਾਲੇ ਪਾਸੇ ਤੋਂ ਉਸ ਨੂੰ ਕੋਈ ਮਦਦ ਮਿਲੀ। ਅਠਾਰਾਂ ਦਸੰਬਰ ਸਤਾਰਾਂ ਦਸੰਬਰ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਅੰਗਰੇਜ਼ ਫੌਜਾਂ ਨੇ ਸਵੇਰ ਵਕਤ ਕਿਲ੍ਹੇ ਉੱਤੇ ਇੱਕੋ ਸਾਰ ਇੱਕ ਜ਼ਬਰਦਸਤ ਹੱਲਾ ਕੀਤਾ। ਅੰਗਰੇਜ਼ ਫੌਜਾਂ ਕਿਲ੍ਹੇ ਦੇ ਅੰਦਰ ਦਾਖਲ ਹੋ ਗਈਆਂ। ਤਿੰਨ ਹਫ਼ਤੇ ਤੋਂ ਵੱਧ ਸਮੇਂ ਤੱਕ ਕਿਲ੍ਹੇ ਦੇ ਅੰਦਰ ਬੰਦ ਰਹਿਣ ਕਾਰਨ ਮੂਲ ਰਾਜ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰ ਰਿਹਾ ਸੀ। ਸਤਾਰਾਂ ਦਸੰਬਰ ਅਠਾਰਾਂ ਸੌ ਅਠਤਾਲੀ ਵਾਲੇ ਦਿਨ ਮੂਲ ਰਾਜ ਨੇ ਕਿਲ੍ਹੇ ਦੇ ਅੰਦਰ ਹੀ ਹਥਿਆਰ ਸੁੱਟ ਦਿੱਤੇ। ਅੰਗਰੇਜ਼ਾਂ ਨੇ ਜੰਗ ਛੇੜਨ, ਅੰਗਰੇਜ਼ਾਂ ਦੀ ਫੌਜ ਦੇ ਫੌਜੀਆਂ ਨੂੰ ਕਤਲ ਕਰਨ, ਗੱਦਾਰੀ ਕਰਨ ਦੇ ਗੰਭੀਰ ਦੋਸ਼ ਲਗਾ ਕੇ ਦੀਵਾਨ ਮੂਲ ਰਾਜ ਉੱਪਰ ਮੁਕੱਦਮਾ ਚਲਾਇਆ। ਦੋਸ਼ੀ ਕਰਾਰ ਦੇ ਕੇ ਮੌਤ ਦੀ ਸਜ਼ਾ ਸੁਣਾ ਦਿੱਤੀ। ਬਾਅਦ ਵਿੱਚ ਗਵਰਨਰ ਜਨਰਲ ਦੇ ਹੁਕਮਾਂ ਮੁਤਾਬਕ ਉਮਰ ਕੈਦ ਵਿੱਚ ਬਦਲ ਗਈ। ਜਨਵਰੀ ਅਠਾਰਾਂ ਸੌ ਪੰਜਾਹ ਤੱਕ ਲਾਹੌਰ ਕਿਲ੍ਹੇ ਅੰਦਰ ਹੀ ਨਜ਼ਰਬੰਦ ਰੱਖਣ ਮਗਰੋਂ ਉਸ ਨੂੰ ਫੋਰਟ ਵਿਲੀਅਮ ਕਲਕੱਤਾ ਵਿਖੇ ਭੇਜਤਾ, ਜਿੱਥੇ ਇਸ ਨੂੰ ਖਾਣੇ ਵਿੱਚ ਹੌਲੀ ਹੌਲੀ ਅਸਰ ਕਰਨ ਵਾਲੀ ਜ਼ਹਿਰ ਦਿੱਤੀ ਜਾਂਦੀ ਰਹੀ, ਜਿਸ ਕਾਰਨ ਉਹ ਲਗਾਤਾਰ ਬਿਮਾਰ ਹੁੰਦਾ ਚਲਾ ਗਿਆ। ਫਿਰ ਉਸ ਨੂੰ ਬਨਾਰਸ ਲੈ ਆਂਦਾ। ਅਖੀਰ ਗਿਆਰਾਂ ਅਗਸਤ ਅਠਾਰਾਂ ਸੌ ਇਕਵੰਜਾ ਵਾਲੇ ਦਿਨ ਬਨਾਰਸ ਦੇ ਕਿਲ੍ਹੇ ਦੇ ਵਿੱਚ ਉਹ ਚੜ੍ਹਾਈ ਕਰ ਜਾਂਦਾ ਹੈ। ਇਸ ਤਰੀਕੇ ਦੇ ਨਾਲ ਆਖਰੀ ਥੰਮ ਖਾਲਸੇ ਰਾਜ ਦਾ ਮੁਲਤਾਨ ਖਤਮ ਹੋ ਜਾਂਦਾ ਹੈ। ਇਸੇ ਪਿਆਰੋ ਆਪ ਜੀ ਦੇ ਨਾਲ ਸਾਂਝ ਪਾਈ ਇਤਿਹਾਸ ਦੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਵੱਜ ਕੇ ਫਤਿਹ ਗਜਾਈਏ ਔਰ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।